YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਪਿੰਡ ਕੋਟਭਾਈ ਦੇ ਵਿੱਚ ਖੜੇ ਆ। ਇੱਥੇ ਡੇਅਰੀ ਵਿਕਾਸ ਬੋਰਡ ਵੱਲੋਂ ਦੁੱਧ ਜਾਗਰੂਕਤਾ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਵਿੱਚ NLM scheme ਬਾਰੇ ਕਿਸਾਨ ਭਰਾਵਾਂ ਨੂੰ ਦੱਸਿਆ ਜਾ ਰਿਹਾ ਕਿ ਕਿਵੇਂ ਇਸ ਸਕੀਮ ਦਾ ਫਾਇਦਾ ਉਠਾ ਕੇ ਆਪਾਂ ਪਸ਼ੂਆਂ ਦਾ ਕਾਰੋਬਾਰ ਆ, ਜਿਹੜਾ ਦੁੱਧ ਉਤਪਾਦਨ ਹੈਗਾ, ਉਹਨੂੰ ਵਧਾ ਸਕਦੇ ਆ। ਤੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵਧੀਆ ਬੁਲਾਰੇ ਆਏ ਹੋਏ ਨੇ, ਜਿਹੜੇ ਕਿ ਕਿਸਾਨਾਂ ਨੂੰ ਵੱਖ-ਵੱਖ ਪਸ਼ੂਆਂ ਦੇ ਰੱਖ ਰਖਾਅ ਬਾਰੇ, ਚਾਰੇ ਬਾਰੇ, ਸਾਈਲੇਜ ਬਾਰੇ ਜਿਹੜੇ ਜਾਣਕਾਰੀ ਦੇਣਗੇ। ਤੇ ਤੁਸੀਂ ਸਾਰੇ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਪਿੰਡ ਕੋਟਭਾਈ ਦੇ ਵਿੱਚ ਇਹ ਸੈਮੀਨਾਰ ਹੋਣ ਜਾ ਰਿਹਾ ਤੇ ਕੇਂਦਰ ਸਰਕਾਰ ਦੀ ਇਹ ਸਕੀਮ ਹੈਗੀ ਆ NLM, ਜਿਹਦੇ ਵਿੱਚ ਡੇਅਰੀ ਦੇ ਵਿੱਚ ਵੀ ਲੋਨ ਹੋ ਰਹੇ ਨੇ, ਬੱਕਰੀਆਂ ਦੇ ਵਿੱਚ ਲੋਨ ਹੋ ਰਹੇ ਨੇ। ਤੇ ਤੁਹਾਡੇ ਲਈ ਇਹ ਵੀਡੀਓ ਜਿਹੜੀ ਬਹੁਤ ਫਾਇਦੇਮੰਦ ਹੋਵੇਗੀ। ਜਿੰਨੇ ਬੁਲਾਰਿਆਂ ਦੇ ਲੈਕਚਰ ਹੈਗੇ ਨੇ, ਉਹ ਜ਼ਰੂਰ ਸੁਣਿਓ ਤੇ YOUNG FARMER channel ਨਾਲ ਜੁੜੇ ਰਹਿਓ। ਆਪਣੇ ਚੈਨਲ ਤੇ ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਹੋਰ ਵੀ ਵੀਡੀਓ ਆਉਣ ਵਾਲੇ ਸਮੇਂ ਦੇ ਵਿੱਚ ਆਉਂਦੀਆਂ ਰਹਿਣਗੀਆਂ। ਸੋ ਹੁਣ ਤੁਹਾਨੂੰ ਸੁਣਾਉਣੇ ਆ ਬੁਲਾਰਿਆਂ ਦੇ ਲੈਕਚਰ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਜਾਂ ਸਰਕਾਰੀ ਜਾਂ ਪ੍ਰਾਈਵੇਟ ਆ, ਜੋ ਵੀ ਡਾਕਟਰ ਅੱਛਾ ਤੁਹਾਡਾ, ਉਹਨੂੰ ਲੈ ਕੇ ਉਹਦਾ ਇਲਾਜ ਕਰਾਓ, ਜਲਦੀ ਇਲਾਜ ਕਰਾਓ। ਆਮ ਤੌਰ ਤੇ ਦੇਖਿਆ ਵੀ ਇਲਾਜ ਕਰਾਉਣ 'ਚ ਆਪਾਂ ਕਹੋ ਦਿਨ, ਫਿਰ ਉਸ ਤੋਂ ਬਾਅਦ ਇਲਾਜ ਇੰਨਾ ਔਖਾ ਹੋ ਜਾਂਦਾ ਵੀ ਉਹਦਾ ਥਣ ਮਰਨ ਦਾ ਚਾਂਸ ਹੁੰਦਾ, ਵੀ ਉਹ ਥਣ ਮਰ ਜਾਂਦਾ ਔਰ ਆਪਣੇ ਬਹੁਤ ਜ਼ਿਆਦਾ ਪੈਸੇ ਲੱਗ ਜਾਂਦੇ ਆ। ਡਾਕਟਰ ਨੂੰ ਮਜਬੂਰੀ ਵਸ ਟੀਕੇ ਲਾਉਣੇ ਪੈਂਦੇ ਆ, ਤੋਂ ਦੁੱਧ ਦੇ ਅਸਰ ਪਾਉਂਦੇ ਆ। ਸੋ ਇਸ ਕਰਕੇ ਵੀ ਛੇਤੀ ਇਲਾਜ ਕਰਾਵਾਂਗੇ, ਆਪਣਾ ਸਸਤਾ ਇਲਾਜ ਹੋਊਗਾ, ਪਸ਼ੂ ਦੀ ਸਿਹਤ ਨੂੰ ਘੱਟ ਨੁਕਸਾਨ ਹੋਊਗਾ। ਸੋ
ਤੱਤਾਂ ਦੀ ਕੋਈ ਡੈਫੀਸ਼ੀਐਂਸੀ ਜਾਂ ਮਿਨਰਲਸ ਦੀ ਕੋਈ ਡੈਫੀਸ਼ੀਐਂਸੀ ਕਰਕੇ ਹੁੰਦੀ ਆ। ਜੇ ਆਹ ਚੀਜ਼ ਤੁਸੀਂ ਨਾਲ ਨਾਲ ਜਿਹੜੀ ਫੀਡ ਦੇ ਨਾਲ ਜਿਹੜੇ ਚੱਲਦੇ ਹੋ, ਤੇ ਉਹ ਸਾਰੀ ਚੀਜ਼ਾਂ ਜਿਹੜੀਆਂ ਕਵਰ ਹੁੰਦੀਆਂ। ਅੱਗੇ ਆਉਂਦੀ ਆ ਗੱਲ ਕਿ ਕੈਲਸ਼ੀਅਮ ਦੀ। ਜਿਹੜੇ ਮੈਂ ਨਾ ਬੇਸਿਕਲੀ ਜਿਹੜੀਆਂ ਸਾਨੂੰ ਕੁਐਰੀਜ਼ ਆਉਂਦੇ, ਜਿਹੜੇ ਕੁਐਸਚਨ ਆਉਂਦੇ ਆ, ਮੈਂ ਉਹਨਾਂ ਨੂੰ ਜ਼ਿਆਦਾ ਫਾਰਮਰ ਓਰੀਐਂਟਡ ਕਰਨ ਦੀ ਮਤਲਬ ਗੱਲ ਕਰ ਰਿਹਾ ਵਾਂ ਕਿ ਕੈਲਸ਼ੀਅਮ ਦਾ ਇੱਕ ਨਾ ਬਹੁਤ ਆਉਂਦੇ ਕਿ ਆਪਾਂ ਆਪਣੇ ਪਸ਼ੂ ਨੂੰ ਕੈਲਸ਼ੀਅਮ ਪਾਈਏ, ਨਹੀਂ ਪਾਈਏ ਜਾਂ ਕਦੋਂ ਪਾਈਏ। ਦੇਖੋ, ਜਦੋਂ ਪਸ਼ੂ ਸੂੰਦਾ ਆ, ਸੂਣ ਵਾਲਾ ਹੁੰਦਾ ਵਾ, ਐਂਡ ਵਾਲੇ ਟਾਈਮ ਜਦੋਂ ਆਉਂਦਾ ਨਾ, ਉਹਦੇ 'ਚ ਐਂਡ ਵਾਲੇ ਜਿਹੜੇ 20 ਜਾਂ 15 ਮਿੰਟ ਦਾ ਜਿਹੜਾ ਟਾਈਮ, ਮਤਲਬ 15 ਕੁ ਦਿਨਾਂ ਦਾ ਜਿਹੜਾ ਟਾਈਮ ਹੈ ਨਾ, ਉਹਨੂੰ ਆਪਾਂ ਕਹਿੰਦੇ ਕਿ ਟਰਾਂਜੀਸ਼ਨ ਮਤਲਬ ਪੀਰੀਅਡ ਹੈ। ਟਰਾਂਜੀਸ਼ਨ ਦਾ ਮਤਲਬ ਹੁੰਦਾ ਪੰਜਾਬੀ 'ਚ ਬਦਲਾਅ, ਠੀਕ ਹੈ। ਬਦਲਾਅ ਦਾ ਕੀ ਮਤਲਬ ਹੈ ਕਿ ਪਸ਼ੂ ਹਜੇ ਕੋਈ ਦੁੱਧ ਨਹੀਂ ਦੇ ਰਿਹਾ, ਉਹ ਜਦੋਂ ਸੂਊਗਾ ਇੱਕਦਮ ਬਿਲਕੁਲ ਦੁੱਧ ਵੱਲ ਆ ਜਾਊਗਾ, ਉਹਦੇ ਅੰਦਰ ਦੀ ਜਿਹੜੀ ਹਲਚਲ ਹੈ ਇੱਕਦਮ ਡਿਫਰੈਂਟ ਹੋ ਜਾਊਗੀ। ਹੁੰਦਾ ਕੀ ਹੈ ਕਿ ਦੇਖੋ, ਇੱਦਾਂ ਸਮਝੋ ਇਹ ਚੀਜ਼ ਨੂੰ ਕਿ ਪਸ਼ੂ ਦੇ ਜਿਹੜਾ ਦਿਮਾਗ ਹੈ, ਉਹਦੇ ਵਿੱਚ ਜਿੱਦਾਂ ਮੀਟਰ ਦਾ ਸਵਿਚ ਹੁੰਦਾ ਨਾ, ਉਹ ਹੈ, ਜਦੋਂ ਤੁਸੀਂ ਬਾਹਰੋਂ ਹੀ ਜਿਹੜਾ ਕੈਲਸ਼ੀਅਮ ਦੇਣਾ ਸਟਾਰਟ ਕਰਦੇ ਰਹਿੰਦੇ ਹੋ, ਉਹਦਾ ਜਿਹੜਾ ਦਿਮਾਗ ਹੈ ਉਹ ਬੰਦ ਹੋ ਜਾਂਦਾ ਵਾ, ਉਹ ਸਵਿਚ ਬੰਦ ਹੋ ਜਾਂਦਾ ਕਿ ਬਾਹਰੋਂ ਬਹੁਤ ਜ਼ਿਆਦਾ ਕੈਲਸ਼ੀਅਮ ਮਿਲ ਰਿਹਾ ਵਾ ਉਦੋਂ, ਪਰ ਜਿਹੜੀ ਕੈਲਸ਼ੀਅਮ ਉਹਦੇ ਸਰੀਰ ਦੇ ਵਿੱਚੋਂ ਇੰਨੀ ਨਿਕਲ ਨਹੀਂ ਰਹੀ ਸੀ। ਇੱਕ ਵਾਰੀ ਪਸ਼ੂ ਸੂ ਪਿਆ, ਉਹਦਾ ਇੱਕਦਮ ਜਿਹੜਾ ਦੁੱਧ ਉਹਨੇ 10-20 ਲੀਟਰ ਦਿੱਤਾ, ਕਿਉਂਕਿ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ, ਫਾਸਫੋਰਸ ਜਿਹੜੇ ਆ ਨਿਕਲਦੇ ਆ।
25 ਲੱਖ ਦਾ ਵੀ ਲੈ ਸਕਦੇ ਹੋ, ਵੱਧ ਤੋਂ ਵੱਧ 50 ਲੱਖ ਦਾ ਲੈ ਸਕਦੇ ਹੋ।
ਉਹਦੇ ਤੇ ਪੂਰੀ ਫਲੈਟ 50% ਸਬਸਿਡੀ ਸਰਕਾਰ ਦੇ ਰਹੀ ਹੈ। ਜੇ 50 ਲੱਖ ਦਾ ਲੋਨ ਹੈ ਤਾਂ ਤੁਸੀਂ 25 ਲੱਖ ਹੀ ਭਰਨਾ ਹੈ, 25 ਲੱਖ ਤੁਹਾਨੂੰ ਮਾਫ ਹੈ। ਇਹ ਜਿਹੜਾ ਹੈਗਾ ਤੁਸੀਂ ਬੱਕਰੀਆਂ ਭੇਡਾਂ ਤੇ ਵੀ ਲੈ ਸਕਦੇ ਹੋ, ਡੇਅਰੀ ਵਾਸਤੇ ਵੀ ਲੈ ਸਕਦੇ ਹੋ, ਜਾਂ ਫਿਰ ਜੇ ਤੁਸੀਂ ਕੋਈ ਫੀਡ ਦੀ ਫੈਕਟਰੀ ਸੈਟਅਪ ਕਰਨੀ ਹੈ ਤਾਂ ਉਹਦੇ ਵਾਸਤੇ।
30 ਲੱਖ ਤਕਰੀਬਨ ਬੰਦਾ ਝੁੱਗੀਆਂ ਝੌਂਪੜੀਆਂ ਦੇ ਵਿੱਚ ਬੈਠਾ ਹੈ, ਜਿਨ੍ਹਾਂ ਕੋਲੇ ਨਾ ਜ਼ਮੀਨ, ਜਿਨ੍ਹਾਂ ਕੋਲੇ ਨਾ ਘਰ, ਨਾ ਉਹਨਾਂ ਕੋਲੇ ਕੋਈ ਪਸ਼ੂ, ਨਾ ਉਹਨਾਂ ਕੋਲ ਮੱਝ, ਨਾ ਕੋਈ ਗਾਂ। ਮੈਨੂੰ ਦੱਸ ਦਿਓ, 9 ਕਰੋੜ 30 ਲੱਖ ਦੇ ਵਿੱਚੋਂ ਕੋਈ ਖੁਦਕੁਸ਼ੀ ਕੀਤੀ ਹੈ ਤਾਂ ਮੈਨੂੰ ਸਟੇਜ ਤੇ ਆ ਕੇ ਨਾਂ ਨੋਟ ਕਰਾ ਦਿਓ। ਉਸ ਤੋਂ ਬਾਅਦ ਜਿਹੜੇ ਵਿਚਾਰੇ ਫੁੱਟਪਾਥਾਂ ਤੇ ਸੌਣ ਵਾਲੇ ਆ, ਰਿਕਸ਼ਾ ਚਲਾਉਣ ਵਾਲੇ ਆ, ਗਿਣਤੀ ਕਾਫੀ ਵੱਡੀ ਹੋ ਜਾਊਗੀ, ਉਹਨਾਂ ਦੇ ਹਾਲਾਤ ਕਿਹੜਾ ਯਾਰ ਮਾੜੇ ਨੇ। ਆਖਰ ਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੇਰੀ ਬੇਨਤੀ ਧਿਆਨ ਨਾਲ ਸੁਣਿਆ ਜੇ। ਉਹ ਤਿੰਨ ਲੜਕੀਆਂ ਦਾ ਮੈਂ ਜ਼ਿਕਰ ਕਰੂੰਗਾ ਜਿਨ੍ਹਾਂ ਤੇ ਇਹੋ ਜਿਹੇ ਮਾੜੇ ਦਿਨ ਆਏ, ਉਹਨਾਂ ਨੇ ਦਿਲ ਨਹੀਂ ਛੱਡਿਆ। ਉਹ ਤਿੰਨ ਲੜਕੀਆਂ ਕੌਣ ਆ? ਉਹ ਤਿੰਨ ਲੜਕੀਆਂ ਰੋਪੜ ਜ਼ਿਲ੍ਹੇ ਦੀਆਂ ਨੇ। ਇੱਕ 8ਵੀਂ ਜਮਾਤ ਦੀ ਲੜਕੀ ਹੈ, ਇੱਕ 10ਵੀਂ ਜਮਾਤ ਦੀ ਲੜਕੀ ਹੈ।
ਇੰਨਾ ਕੁ ਜ਼ਰੂਰ ਦੱਸਣਾ ਚਾਹੁੰਦਾ ਵੀ ਮੈਂ ਪੰਜ ਗਾਵਾਂ ਤੋਂ ਸਟਾਰਟ ਕੀਤਾ ਸੀ ਸੰਨ 2001 ਦੇ ਵਿੱਚ ਫਾਰਮ। ਮੈਂ ਉਸ ਤੋਂ ਬਾਅਦ ਡੇਅਰੀ ਵਿਭਾਗ ਨਾਲ ਵੀ ਜੁੜਿਆ, ਮੈਂ ਲੋਨ ਵੀ ਲਿਆ ਸੀ। ਉਸ ਤੋਂ ਬਾਅਦ ਚ ਵਧਾ ਕੇ ਕੰਮ ਹੁਣ ਮੈਂ 50 ਪਸ਼ੂਆਂ ਤੇ ਜਾ ਵੜਿਆ। ਮੈਂ ਅਚਾਰ ਵੀ ਪਾਉਣਾ ਸ਼ੁਰੂ ਕੀਤਾ ਹੈ। ਮੈਨੂੰ ਜਿਹਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਹੋਇਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਅਚਾਰ ਤਾਂ ਖੈਰ ਆਪਣੇ ਪਿੰਡ ਦੇ ਵਿੱਚ ਐਤਕੀ ਵੀ ਬਹੁਤ ਪਿਆ, ਪਰ ਉਹਨੂੰ ਬਹੁਤ ਢੰਗ ਤਰੀਕੇ ਨਾਲ ਪਾਇਆ ਕਰੋ, ਉਹਦੀ ਪ੍ਰੈਸਿੰਗ ਵੱਧ ਕਰਿਆ ਕਰੋ, ਉਹਦੀ ਮਤਲਬ ਦੇਖ ਰੇਖ ਨਾਲ ਪਾਇਆ ਕਰੋ, ਐ ਨਹੀਂ ਵੀ ਸਿੱਧਾ ਹੀ ਦੱਬ ਦਿਆ ਕਰੋ, ਉਹ ਕੰਮ ਨਾ ਕਰਿਆ ਕਰੋ। ਥੋੜਾ ਜਿਹਾ ਐਤਕੀ ਮੈਨੂੰ ਲੱਗਿਆ ਵੀ ਅਚਾਰ ਖਰਾਬ ਬਹੁਤ ਹੋਇਆ ਲੋਕਾਂ ਦਾ, ਪਰ ਉਹ ਨਹੀਂ ਹੋਣਾ ਚਾਹੀਦਾ। ਤੇ ਅਚਾਰ ਦਾ ਬੈਨੀਫਿਟ ਬਹੁਤ ਹੀ ਜ਼ਿਆਦਾ।
ਹੈ। 24 ਘੰਟਿਆਂ 'ਚ 42 ਵਾਰ ਪਸ਼ੂ ਪਾਣੀ ਪੀਂਦਾ ਹੈ। ਅੱਗੇ ਪਾਣੀ ਦੀ ਗੱਲ ਬਾਣੀ ਵਾਲੇ ਭਰਾ ਨੇ ਕੀਤੀ ਸੀ। ਪਾਣੀ ਮੌਸਮ ਦੇ ਹਿਸਾਬ ਨਾਲ ਹੈ। ਜਿਵੇਂ ਅੱਜ ਕੱਲ੍ਹ ਸਰਦੀ ਹੈ ਤੇ ਕੋਸਾ ਪਾਣੀ ਜਾਂ ਤਾਜ਼ਾ ਪਾਣੀ, ਜੇ ਗਰਮੀ ਹੈ ਤੇ ਤਾਜ਼ਾ ਪਾਣੀ। ਪਾਣੀ ਜਿਹੜੀ ਬਿਲਕੁਲ ਫਰੀ ਦੀ ਖੁਰਾਕ ਹੈ ਤੇ ਅਸੀਂ ਪਾਣੀ ਪੂਰਾ ਨਹੀਂ ਪਸ਼ੂ ਨੂੰ ਦਿੰਦੇ। 83% ਦੁੱਧ ਦੇ ਵਿੱਚ ਪਾਣੀ ਹੈ ਤੇ ਅਸੀਂ ਪਿਆਉਣੇ ਇੱਕ ਵਾਰੀ ਜਾਂ ਦੋ ਵਾਰੀ, ਤੇ ਫਿਰ ਬਾਲਟੀਆਂ ਕਿੱਥੋਂ ਭਰਨੀਆਂ? ਅੱਜ ਤੁਸੀਂ ਇੱਥੇ ਆਏ ਹੋ, ਹੋਰ ਕੋਈ ਕੰਮ ਚਾਹੇ ਮੰਨੋ ਨਾ ਮੰਨੋ, ਪਾਣੀ ਜ਼ਰੂਰ ਪਸ਼ੂ ਦੇ ਅੱਗੇ ਜਾ ਕੇ ਰੱਖ ਦਿਆ ਜੇ। ਸਵੇਰੇ ਰੱਖੋ, ਸ਼ਾਮ ਨੂੰ ਚੁੱਕ ਦਿਓ, 6 ਦਿਨ ਲਗਾਤਾਰ ਇਹ ਕੰਮ ਕਰਕੇ ਵੇਖ ਲਓ, 1.5 ਤੋਂ 2 ਕਿਲੋ ਦੁੱਧ ਇਕੱਲੇ ਪਾਣੀ ਨਾਲ ਵੱਧ ਜਾਏਗਾ। ਹੋਰ ਕੋਈ ਫੀਡ ਨਹੀਂ ਪਾਉਣੀ ਵੱਖਰੀ, ਕੋਈ ਖੁਰਾਕ ਨਹੀਂ ਦੇਣੀ। ਪਾਣੀ ਦੇ ਵਿੱਚ ਇੰਨੇ ਗੁਣ ਹੈ। ਪਾਣੀ ਵਾਲੀ ਖੇਲ ਹੈ ਜਿਹੜੀ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਕਈ ਕਿਸਾਨ ਵੀਰਾਂ ਦੇ ਜਾ ਕੇ ਘਰਾਂ 'ਚ ਵੇਖੀਦਾ ਹੈ, ਉਹਦੇ ਵਿੱਚ ਹਰੇਵਾਈ ਇੰਨੀ ਜੰਮੀ ਉਹ ਬਾਹਰ ਨੂੰ ਨਿਕਲਦੀ ਹੈ। ਉਹਨੂੰ ਕਲੀ ਕਰਕੇ ਰੱਖੋ, ਅੱਜ ਕਲੀ ਕਰੋ, 10-15 ਦਿਨਾਂ ਬਾਅਦ ਫਿਰ ਕਰ ਦਿਓ, ਫਿਰ ਕਰ ਦਿਓ। ਕੈਲਸ਼ੀਅਮ ਬਾਹਰੋਂ
ਚਾਹੀਦਾ ਵਾ ਜੋ ਪਸ਼ੂ ਦੀ ਗਾਲੀ ਦੇ ਥੱਲੇ ਆਏਗਾ, ਉਹੀ ਅਚਾਰ ਤੁਹਾਡੇ ਵਾਸਤੇ ਲਾਹੇਵੰਦ ਹੋਏਗਾ। 0.5 ਇੰਚ।
ਅਸੀਂ ਨਾ ਜਿੰਨੀਆਂ ਕਟਿੰਗ ਵਾਲੀਆਂ ਮਸ਼ੀਨਾਂ ਔਰ ਨਮੈਟਿਕ ਪਲਾਂਟਰ, ਉਹਨਾਂ ਦੀ ਵੀ ਮੀਟਿੰਗ ਕਰਦੇ ਹੁੰਦੇ ਆ। ਇਹ ਪੁਆਇੰਟ ਉੱਥੋਂ ਨਿਕਲ ਕੇ ਆਇਆ ਕਿ ਯਾਰ ਸਾਨੂੰ ਕਿਸਾਨ ਇਹ ਕਹਿੰਦੇ ਆ ਕਿ ਪਿੰਡ ਦੇ ਵਿੱਚ ਗੱਲ ਹੋ ਜਾਂਦੀ ਕਿ ਫਲਾਣੇ ਦੀ ਮਸ਼ੀਨ ਜੀ ਉਹ ਟੋਟਾ ਮੋਟਾ ਕਰਦੀ ਹੈ ਤੇ ਸਾਡੇ ਤੋਂ ਕੋਈ ਅਚਾਰ ਹੀ ਨਹੀਂ ਕਟਾਈ ਨਹੀਂ ਕਰਾਉਂਦਾ ਜੀ। ਇਹ ਤੁਸੀਂ ਗੱਲ ਫਾਰਮਰਾਂ ਨੂੰ ਸਮਝਾਓ, ਤਾਂ ਇਹ ਟੋਟੇ ਦਾ ਸਾਈਜ਼ ਹੋਣਾ ਚਾਹੀਦਾ ਵਾ। ਇਸ ਤੋਂ ਬਾਅਦ ਆ ਜਾਂਦੀ ਕਿਸਾਨ ਵੀਰੋ ਲਤੜਾਈ ਦੀ ਗੱਲ। ਇੱਕ ਚੀਜ਼ ਹੋਰ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ, ਕਟਾਈ ਦੇ ਟਾਈਮ ਦੇ ਵਿੱਚ।
ਕਈ ਬੰਦਿਆਂ ਦੀ ਕੀ ਪ੍ਰੋਬਲਮ ਹੈ, ਸਾਡੇ ਕੋਲ ਕਈ ਬੰਦੇ 2-2 ਸਾਲ ਸਾਲ ਬਾਅਦ ਆਉਂਦੇ ਆ, ਕਹਿੰਦੇ ਜੀ ਸਾਡਾ ਤਾਂ ਲੋਨ ਨਹੀਂ ਹੋਇਆ। ਹੁਣ ਸਾਡੇ ਕੋਲ ਅਸੀਂ ਰੋਜ਼ ਦੀਆਂ 15 ਫਾਈਲਾਂ ਭਰਦੇ ਹਾਂ, ਮਹੀਨੇ ਦੇ ਵਿੱਚ 100 ਫਾਈਲ ਭਰਦੇ ਹਾਂ। ਅਸੀਂ ਮਹੀਨੇ ਦੇ ਵਿੱਚ ਇੱਕ ਵਾਰੀ ਹਰੇਕ ਬੰਦੇ ਨੂੰ ਫੋਨ ਕਰਦੇ ਹਾਂ, ਉਹਦੇ ਤੋਂ ਸਟੇਟਸ ਜਾਣਦੇ ਹਾਂ ਵੀ ਬਾਈ ਤੁਹਾਡਾ ਲੋਨ ਦਾ ਕੀ ਪ੍ਰੋਸੀਜਰ ਹੈ, ਕਿੱਥੇ ਜੇ ਪਹੁੰਚਿਆ। ਕਈ ਵਾਰੀ ਕੋਈ ਖੇਤ ਹੁੰਦਾ, ਕੋਈ ਵਿਆਹ 'ਤੇ ਹੁੰਦਾ, ਕੋਈ ਫੋਨ ਚੱਕਦਾ ਹੀ ਨਹੀਂ, ਕਿਸੇ ਦੀ ਕਾਲ ਬੈਕ ਨਹੀਂ ਆਉਂਦੀ। ਫਿਰ ਜਦੋਂ ਉਹ ਫੋਨ ਕਰਦੇ ਆ 6-6 ਮਹੀਨਿਆਂ ਬਾਅਦ, ਜੀ ਤੁਸੀਂ ਤਾਂ ਜੀ ਮਹਿਕਮੇ ਵਾਲੇ ਸਾਡੀ ਗੱਲ ਨਹੀਂ ਸੁਣਦੇ। ਦੇਖੋ ਜੀ, ਵਾਰ-ਵਾਰ ਅਸੀਂ ਵੀ ਨਹੀਂ ਫੋਨ ਕਰ ਸਕਦੇ, ਅਸੀਂ ਮਹੀਨੇ 'ਚ ਇੱਕ ਵਾਰੀ ਹਰੇਕ ਬੰਦੇ ਨੂੰ ਫੋਨ ਜ਼ਰੂਰ ਕਰਦੇ ਹਾਂ। ਸੋ ਕਈ ਬੰਦੇ ਦੀ ਪ੍ਰੋਬਲਮ ਹੈ, ਕਈ ਬੰਦੇ ਦੀ 5-5 ਮਹੀਨੇ ਫਾਈਲਾਂ ਪਈਆਂ ਰਹਿੰਦੀਆਂ ਸਾਡੇ ਕੋਲ, ਜਦੋਂ ਆਉਂਦੇ ਆ ਕਾਲ ਕਰਦੇ ਆ ਜੀ ਸਾਨੂੰ ਫਾਈਲ ਅੱਜ ਹੀ ਦੇ ਦਿਓ ਜੀ, ਅੱਜ ਹੀ ਦੇ ਦਿਓ। 5-5 ਮਹੀਨੇ ਫਿਰ ਬੰਦੇ ਬੈਂਕਾਂ 'ਚ ਹੀ ਨਹੀਂ ਜਾ ਕੇ ਖੜ੍ਹਦੇ, ਔਰ ਉਹ ਤਾਂ ਗਾਈਡਲਾਈਨਸ ਕਈ ਵਾਰੀ ਚੇਂਜ ਹੋ ਜਾਂਦੀਆਂ। ਸੋ ਮੇਨ ਚੀਜ਼ ਮੈਂ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਹੜੀਆਂ ਤਿੰਨ ਚੀਜ਼ਾਂ ਬੈਂਕ ਦੀਆਂ ਫਾਰਮੈਲਟੀਆਂ ਤੁਹਾਡੀਆਂ, ਜੇ ਇਹ ਪੂਰੀਆਂ ਅਤੇ ਤੁਹਾਡਾ ਸਿਬਲ ਸਹੀ ਹੈ, ਸਾਰਾ ਪ੍ਰੋਬਲਮ ਕੋਈ ਇਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸ਼ੈੱਡ ਦੀ ਵੀ ਤੁਹਾਨੂੰ ਪੱਠਿਆਂ ਦੀ ਵੀ, ਤਾਂ ਤੁਸੀਂ ਚਾਹੇ ਮੇਰਾ ਪਰਸਨਲ ਨੰਬਰ ਨੋਟ ਕਰ ਲਓ, ਤੁਹਾਡਾ ਲੋਨ ਅਸੀਂ ਕਰਵਾ ਕੇ ਦੇਵਾਂਗੇ। ਸਾਡੇ ਡਿਪਾਰਟਮੈਂਟ ਦਾ ਕੰਮ ਹੈ, ਬਸ਼ਰਤੇ ਤੁਸੀਂ।